ਜਿਹੜਾ ਜਿੰਦਾ ਨੋਰਾ ਟੱਪਦਾ ਸੀ, ਉਹਦੇ ਲਊ ਸਟੇਟਮੈਂਟ ਲਓ, ਜਿਹੜਾ ਸਟੇਟਮੈਂਟ ਜਿਹੜਾ ਨੋਰਾ ਟੱਪਦਾ ਲਓ। ਜਿਹੜਾ ਜਿੰਦਾ ਨੋਰਾ ਟੱਪਦਾ ਸੀ, ਉਹਦੇ ਲਊ ਸਟੇਟਮੈਂਟ ਲਓ, ਜਿਹੜਾ ਸਟੇਟਮੈਂਟ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਬਰੀਵਾਲਾ ਵਿਖੇ ਚੋਰੀ ਕਰਨ ਦੀ ਨੀਅਤ ਨਾਲ ਘਰਾਂ ਵਿੱਚ ਝਾਤੀਆਂ ਮਾਰਦੇ ਦੋ ਸ਼ੱਕੀ ਵਿਅਕਤੀਆਂ ਨੂੰ ਲੋਕਾਂ ਵੱਲੋਂ ਕੀਤਾ ਗਿਆ ਕਾਬੂ। ਲੋਕਾਂ ਵੱਲੋਂ ਪੁੱਛ ਪੜਤਾਲ ਅਤੇ ਕਾਨੂੰਨੀ ਕਾਰਵਾਈ ਕਰਨ ਲਈ ਦੋਨਾਂ ਸ਼ੱਕੀ ਵਿਅਕਤੀਆਂ ਨੂੰ ਕੀਤਾ ਗਿਆ ਥਾਣਾ ਬਰੀਵਾਲਾ ਦੀ ਪੁਲਿਸ ਦੇ ਹਵਾਲੇ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਚੋਰੀ ਕਰਨ ਦੀ ਨੀਅਤ ਨਾਲ ਘਰਾਂ ਵਿੱਚ ਝਾਤੀਆਂ ਮਾਰਦੇ ਦੋ ਨਸ਼ੇੜੀ ਵਿਅਕਤੀਆਂ ਨੂੰ ਲੋਕਾਂ ਵੱਲੋਂ ਕਾਬੂ ਕੀਤੇ ਜਾਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਲੋਕਾਂ ਵੱਲੋਂ ਕਾਬੂ ਕੀਤੇ ਦੋਵਾਂ ਵਿਅਕਤੀਆਂ ਨੂੰ ਕੀ ਆਖਿਆ, ਇਹ ਅੱਗੇ ਤੁਸੀਂ ਆਪ ਹੀ ਸੁਣ ਸਕਦੇ ਹੋ। ਦੋਨੋਂ ਵਿਅਕਤੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹਨ। ਇਸ ਸਮੇਂ ਬਰੀਵਾਲਾ ਵਾਸੀਆਂ ਵੱਲੋਂ ਜਾਂਚ ਪੜਤਾਲ ਅਤੇ ਕਾਨੂੰਨੀ ਕਾਰਵਾਈ ਕਰਨ ਲਈ ਥਾਣਾ ਬਰੀਵਾਲਾ ਦੀ ਪੁਲਿਸ ਨੂੰ ਦੋਹਾਂ ਵਿਅਕਤੀਆਂ ਨੂੰ ਸਪੁਰਦ ਕੀਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ੍ਰੀ ਕਿੱਥੋਂ ਲਿਆ ਸੀ?
ਪ੍ਰੇਗਾ ਜੀ। ਆਪਣੇ ਮੁਕਤਸਰ ਹੀ ਲੈਂਦਾ ਜੀ।
ਕਿਹੜੀ ਦੁਕਾਨ ਤੋਂ?
ਆਪਣੇ ਫਾਟਕ ਦੇ ਪੁਲ ਕੋਲੇ ਵੇਚਦੇ ਜੀ।
ਕੋਈ ਮੈਡੀਕਲ ਦਾ ਨਾਂ?
ਮੈਡੀਕਲ ਨਹੀਂ, ਮੁੰਡੇ ਵੇਚਦੇ ਆ।
ਹਾਂਜੀ?
ਮੁੰਡੇ ਵੇਚਦੇ ਆ।
ਮੁੰਡਿਆਂ ਦਾ ਨਾਂ ਨੂੰ ਕੋਈ?
ਇੱਕ ਦਾ ਨਾਂ ਬੁੱਢਾ ਜੀ।
ਕੀ?
ਬੁੱਢਾ।
ਬੁੱਢੇ ਦੇ ਪਿਓ ਦਾ ਨਾਂ ਕੀ?
ਬੁੱਢੇ ਦਾ ਪਿਓ ਨਾਂ ਨਹੀਂ ਯਾਦ।
Ward number?
Ward number ਵੀ ਨਹੀਂ ਆਉਂਦੇ, ਉਹ ਉੱਥੇ ਹੀ ਆਉਂਦੇ ਬਗਲੇ।
ਕਿਹੜੀ ਜਗ੍ਹਾ ਵੇਚਦੇ?
ਪੁਲ ਦੇ ਥੱਲੇ ਜਮਾ।
ਪੁਲ ਦੇ ਥੱਲੇ?
ਹਾਂ, ਬੰਦ ਫਾਟਕ ਕੋਲੇ।
ਤੇ ਇੱਥੇ ਕੀ ਲੈਣ ਆਏ ਹੋ?
ਇੱਥੇ ਅਸੀਂ ਆਪਦਾ ਕਬਾੜ ਬੀਨਦੇ ਹਾਂ ਜੀ।
ਕੀ ਕਰਦੇ?
ਕਬਾੜ ਬੀਨਦੇ ਹਾਂ।
ਤੇ ਤੁਹਾਡਾ ਸਮਾਨ ਤਾਂ ਹੈ ਨਹੀਂ ਕਬਾੜ ਇਕੱਠਾ ਕਰਨ ਵਾਲਾ, ਸਾਈਕਲ ਵੀ।
ਝੋਲਾ ਪਿਆ ਜੀ, ਉਹ ਉੱਥੇ ਰੱਖਿਆ ਜੀ, ਉਹ ਸਿੱਟਤਾ ਜੀ।
ਝੋਲੇ 'ਚ ਕਬਾੜ ਕਿਵੇਂ ਇਕੱਠਾ ਹੁੰਦਾ ਹੈ?
ਉਹਦੇ 'ਚ ਬੋਤਲਾਂ ਬੂਤਲਾਂ ਪਈਆਂ ਜੀ, ਸਾਰਾ ਕੁਝ ਪਲਾਸਟਿਕ ਪਲੂਸਟਿਕ ਹੈਗੀ ਜੀ, ਉਹ ਉੱਥੇ ਰੱਖਿਆ ਜੀ।
ਚਲੋ, ਤੁਸੀਂ ਇਹਦੇ ਨਾਲ ਆਏ ਹੋ?
ਨਹੀਂ ਜੀ।
ਉਹ ਕਹਿ ਰਿਹਾ ਮੇਰੇ ਨਾਲ ਆਇਆ।
ਮੈਂ ਤਾਂ ਪੈਸੇ ਪੂਸੇ ਲੈਣੇ ਹੀ, ਆਵਾਜ਼ ਮਾਰ ਲਈ ਉਹਨੂੰ।
ਤੁਹਾਡਾ ਪਿੰਡ ਕਿਹੜਾ?
ਮੁਕਤਸਰ ਹੀ ਹੈ।
ਇਹ ਆਪ ਤੁਸੀਂ ਇਕੱਠੇ ਕਿੱਥੋਂ ਹੋ ਗਏ ਇਸ?
ਬੂੜਾ ਗੁੱਜਰ ਰੋਡ ਤੋਂ, ਬੂੜਾ ਗੁੱਜਰ ਰੋਡ ਆ ਜੀ ਆਪਣਾ।
ਅੱਛਾ, ਜਿਹੜੇ ਕੈਪਸੂਲ ਕਹਿੰਦਾ ਹੈ, ਤੁਹਾਨੂੰ ਕੋਈ ਪਤਾ ਹੈ ਕੈਪਸੂਲ ਖਾਦੇ ਦੇ?
ਉੱਥੇ ਵਾਧੂ ਵੇਚਦੇ ਆ ਜੀ, ਉਹ ਆਪਣੇ ਫਾਟਕ ਤੇ 20 ਜਾਣੇ ਵੇਚਦੇ ਆ ਜੀ। ਉੱਥੇ ਦਾ ਦਾਣਾ ਆਪਣੇ ਆ ਪੱਲੇਦਾਰ ਆ।
ਕੋਈ ਨਾਂ ਨੂੰ, ਇੱਕ ਅੱਧੇ ਦਾ ਨਾਂ ਨੂੰ ਕੋਈ?
ਨਾਂ ਆਪਾਂ ਨੂੰ ਨਹੀਂ ਪਤਾ ਜੀ, ਵਾਧੂ 50 ਜਾਣੇ ਵੇਚਦੇ ਆ।
ਤੁਹਾਡਾ ਕੀ ਨਾਂ?
ਮੇਰਾ ਨਾਮ ਟੀਨੂ ਆ ਜੀ।
ਹਾਂਜੀ?
ਟੀਨੂ ਆ ਜੀ, ਪੱਕਾ ਨਾਂ ਗੁਲਸ਼ਨ।
ਗੁਲਸ਼ਨ, ਕਿਹੜੇ ਵਾਰਡ 'ਚ ਰਹਿੰਦੇ ਹੋ?
ਆ ਆਪਾਂ ਵਾਰਡ ਆਪਣਾ ਸਿੱਧਾ ਹੀ ਵੜ ਜਾਏ, ਬੂੜਾ ਗੁੱਜਰ ਰੋਡ, ਸਾਂਝੀਵਾਲ ਗੁਰਦੁਆਰਾ, ਦਰਸ਼ਨ ਨਗਰ।
ਅੱਛਾ, ਅੱਛਾ। ਤੂੰ ਕਿਹੜੇ ਵਾਰਡ 'ਚ ਰਹਿੰਦਾ ਬਈ?
ਮੈਂ ਜੀ ਦਾਣਾ ਮੰਡੀ ਦੇ ਕੋਲੇ ਜੀ।
ਦਾਣਾ ਮੰਡੀ ਕੋਲੇ। ਤੇ ਕੀ?
ਖੇਤਰਪਾਲ ਦੇ ਮੰਦਿਰ ਕੋਲੇ ਜੀ।
ਤੇਰੇ ਪਿਓ ਦਾ ਨਾਂ ਕੀ? ਤੇਰਾ ਕੀ?
ਮੇਰਾ ਨਾਮ ਮੰਗਲ ਸਿੰਘ ਜੀ, ਮੇਰਾ ਪਿਓ ਦਾ ਨਾਮ ਰੂਪ ਲਾਲ ਜੀ।
ਮੁਕਤਸਰ ਹੀ ਰਹਿੰਦੇ? ਰੋਜ਼ ਖਾਂਦੇ ਕੈਪਸੂਲ?
ਕੈਪਸੂਲ ਡੇਲੀ ਖਾਈਦੇ ਜੀ।
ਤੇ ਇੱਥੇ ਬਰੀ ਵਾਲਾ ਕੀ ਕਰਦੇ ਸੀ ਤੁਸੀਂ?
ਆਪਣਾ ਕਬਾੜ ਬੀਣਨ ਆਈ ਜੀ।
ਕਹਿੰਦਾ ਝਾਤੀ ਮਾਰਦੇ, ਕਹਿੰਦਾ ਚੜ੍ਹ ਚੜ੍ਹ ਕੇ ਲੋਕ।
ਇਹ ਕਹ ਰਹੇ ਵੀ ਤੁਸੀਂ ਝਾਤੀਆਂ ਮਾਰਦੇ ਹੋ ਕੰਧਾਂ ਥਾਣੀ, ਵੀਡੀਓ ਤੁਹਾਡੀਆਂ ਆਈਆਂ ਫਿਰ।
ਝਾਕੀਆਂ ਜੀ, ਮੇਰੇ ਤੋਂ ਗਲਤੀ ਹੋਈ ਹੈ ਜੀ। ਮੈਂ ਦੇਖੋ ਜੀ, ਮੈਂ ਸਮਝਿਆ ਕਿ ਰੂੜੀ ਵਾਲਾ ਨੋਰਾ ਜੀ। ਮੈਂ ਤਾਂ ਕਰਕੇ ਜਦੋਂ ਮੈਂ ਚੜ੍ਹਿਆ ਨਾ, ਜਦੋਂ ਦੇਖਿਆ ਜਨਾਬ ਜੀ ਦੀ ਗੱਡੀ ਖੜੀ, ਮੈਂ ਨਾਲ ਦੀਆਂ ਥੱਲੇ ਉਤਰ।